ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਅੱਜ ਸ਼ੁਰੂਆਤ ਕਰਨ ਲੱਗੇ ਆਂ। ਗਿਆਰਾਂ ਸਾਢੇ ਗਿਆਰਾਂ ਹੋ ਗਏ, ਚਾਹ ਬਣਾਉਂਦੀ ਸੀ ਮੈਂ ਤੇ ਸਾਫ ਸਫਾਈ ਹੋ ਗਈ ਸਾਰੀ, ਡਨ, ਸਾਰਾ ਕੰਮ ਨਿਬੇੜ ਲਿਆ। ਚਾਹ ਪੀਂਦੇ ਸੀ ਮੈਂ ਤੇ ਬੀਬੀ। ਤੇ ਅੱਜ ਨਾ ਸਾਡੇ ਘਰੇ ਦੋ ਟੇਲਰ ਆਏ ਆ, ਤੁਹਾਨੂੰ ਦਿਖਾਉਣੇ ਆ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆਂ। ਦੋ ਟੇਲਰ ਅੱਜ ਕਿੱਥੇ ਦੱਬਦੇ ਆ, ਅੱਜ ਤਾਂ ਕੁਛ ਨਾ ਕਰਕੇ ਹਟਾਂਗੇ। ਤੇ ਬੂਟ ਮੈਂ ਧੋਤੇ ਸੀਗੇ ਅੱਜ, ਮੇਰੇ ਬੂਟ ਵੀ ਧੋਣ ਵਾਲੇ ਪਏ ਸੀ, ਦਿਖਾਉਣੇ ਸਾਨੂੰ। ਲਓ ਜੀ, ਕੱਪੜੇ ਵੀ ਧੋ ਲਏ ਆਪਾਂ ਸਾਰੇ A to Z। ਤੇ ਅੱਜ ਮੈਂ ਨਾ ਕੁਛ ਰੰਗ ਦਿੱਤਾ ਕੱਪੜਿਆਂ ਨੂੰ। ਵੈਸੇ ਤਾਂ ਮੈਂ ਜਸ਼ਨ ਤੇ ਪ੍ਰੀਤ ਦੀ ਝੁੱਗੀਆਂ ਨੂੰ ਦਿੰਦੀ ਹੁੰਦੀ ਹਾਂ ਰੰਗ, ਅੱਜ ਮੈਂ ਆਵਦੀ ਕੁੜਤੀ ਨੂੰ ਚੜਾਤਾ ਰੰਗ, ਤੇ ਚਿੱਟੀ ਚਿੱਟੀ ਹੋ ਗਈ ਤੇ ਸੋਹਣੀ ਹੋ ਗਈ ਅੱਗੇ ਨਾਲੋਂ। ਤੇ ਕੱਪੜੇ ਆਪਣੇ ਸਾਰੇ ਸੁੱਕ ਗਏ ਜੀ। ਸ਼ਾਲ ਆ ਮੈਂ ਬਾਅਦ ਚੋਂ ਪਾਇਆ ਸੀਗਾ, ਸ਼ਾਲ ਧੋਣ ਵਾਲਾ ਸੀਗਾ, ਇਹ ਵੀ ਸੁੱਕ ਗਿਆ। ਤੇ ਭਾਂਡੇ ਆਪਣੇ ਮਾਂਜ ਕੇ ਪਏ ਆ ਬੱਠਲ 'ਚ, ਹਜੇ ਟੋਕਰੇ 'ਚ ਧਰਦੀ ਆ ਮੈਂ। ਬੂਟ ਵੀ ਧੋਤੇ ਸੀ ਮੈਂ, ਮੇਰੀ ਜੁੱਤੀ ਧੋਣ ਵਾਲੀ ਸੀ। ਤੇ ਇੱਥੇ ਚੱਕਦੇ ਹਾਂ ਆਪਾਂ, ਚੁੱਲ੍ਹੇ ਨਾਲ ਕਾਹਨੂੰ ਰੱਖਣੇ। ਉਦੋਂ ਮੈਂ ਕਾਹਲ ਕਾਹਲ 'ਚ ਰੱਖ ਤੇ ਲੇਟ ਹੋਈ ਜਾਂਦੀ ਸੀਗੀ, ਕੁਛ ਬਾਹਰ ਕੋਈ ਆ ਗਿਆ ਸੀਗਾ, ਫਟਾਫਟ ਇੱਥੇ ਧਰ ਗਈ ਸੀ ਮੈਂ। ਤੇ ਲਓ ਜੀ, ਆਪਣੇ ਬੂਟ ਵੀ ਸੁੱਕ ਜਾਣਗੇ ਤੇ ਜੁੱਤੀ ਵੀ ਸੁੱਕ ਜੂਗੀ। ਤੇ ਕੰਮ ਕਰ ਲਿਆ ਜੀ ਸਾਰਾ A to Z। ਹੋਰ ਤਾਂ ਪੋਚਾ ਵੀ ਲਾਤਾ ਸੀਗਾ ਮੈਂ, ਚਾਹ ਬਣੀ ਪਈ ਹੈ ਗੈਸ ਤੇ। ਪਹਿਲਾਂ ਕੱਪੜਾ ਮਾਰਿਆ, ਫਿਰ ਚਾਹ ਨਿਕਲ ਗਈ, ਫਿਰ ਦੁਬਾਰਾ ਤੋਂ ਫਿਰ ਕੱਪੜਾ ਮਾਰਿਆ ਗੈਸ ਤੇ। ਤੇ ਤੁਹਾਨੂੰ ਟੇਲਰ ਦਿਖਾਉਣੇ। ਲਓ ਜੀ, ਇੱਕ ਟੇਲਰ ਦਾ ਆਪਣਾ ਆ ਬੈਠਾ ਇੱਧਰ। ਇਹ ਟੇਲਰ ਸਿਆਈ ਜਾਂਦਾ ਬਈ ਝੁੱਗੀਆਂ ਸਿਆਲ ਚ ਪਾਉਣ ਵਾਸਤੇ। ਤੇ ਦੋ ਤਾਂ ਸਿਉਂ ਲਗਾ ਨਾ ਬੀਬੀ, ਤੀਜੀ ਹੈ ਕਿ ਦੋ ਹੋਰ ਸਿਉਂਦੀਆਂ?
ਦੋ ਸਿਉਂਦੀਆਂ।
ਸਿਉਂਦੀਆਂ।
ਤੀਜੀ ਹੈ।
ਹਾਂ, ਗਿੱਜਾ
ਇਹ ਗਿੱਜਾ।
ਗਿੱਜਾ ਲਾਈ ਜਾਂਦੀ ਬੀਬੀ। ਤੇ ਦੋ ਪਹਿਲਾਂ ਸਿਉਂਦੀਆਂ ਤੇ ਦੋ ਹੋਰ ਸਿਉਂਦੀਆਂ, ਚੱਕੋ ਜੀ।
ਨਾ,
ਹੂੰ
ਦੋ ਹੁਣ ਦੋ ਸਿਉਂਤੀਆਂ, ਆਹ ਤਿੰਨ।
ਅੱਛਾ,
ਬਚ ਗਿਆ ਸੀ, ਮੈਂ ਕਿਹਾ ਉਧਰ ਦੇ ਉਧਰ।
ਤਿੰਨ ਸਿਉਂ ਲਈਆਂ ਜੀ ਝੁੱਗੀਆਂ ਬੀਬੀ ਨੇ। ਤੇ ਇੱਕ ਟੇਲਰ ਇੱਧਰ ਬੈਠਾ, ਇੱਕ ਟੇਲਰ ਦੂਜੇ ਕਮਰੇ 'ਚ ਬੈਠਾ। ਤੇ ਟੇਲਰ ਆ ਰਿਹਾ ਅੱਜ ਸਾਡੇ ਘਰੇ।
ਸਿਆਲ ਚ ਆਪਦਾ ਵਧੀਆ ਪਾ ਲੂੰ ਆਹ ਸੀ ਲੈ।
ਹੂੰ, ਪਾਉਂਦੀ ਹੈ ਨਾ, ਕੋਈ ਆਦਤ ਹੁੰਦੀ ਅੱਡੋ ਅੱਡ।
ਹਾਂ, ਨਾ ਵੀ ਮੈਂ ਤਾਂ ਪਾਉਣੀ ਹੁੰਦੀ ਆ।
ਸੋਹਣੀ ਲੱਗਦੀ ਹੈ ਤਾਂ, ਗਰਮੀ 'ਚ ਵੀ ਪਾ ਲਏ ਵਧੀਆ, ਕੁੜਤੀਆਂ ਨਹੀਂ ਪਸੀਨੇ ਨਾਲ ਭੇਜਦੀਆਂ।
ਹੋਰ ਹਜੇ ਬਸ ਆ ਮੂਹਰੇ ਮੂਹਰੇ ਬਲ ਜੇ ਪਾਉਂਗੀ।
ਹੂੰ,
ਵਧੀਆ ਵਧੀਆ।
ਵਧੀਆ ਬਣ ਗਈ।
ਹੋਰ ਹੁਣ ਇੱਥੇ ਬਸ ਗਲ ਜੇ ਮੈਂ ਪਾਉਣੀ ਹੁੰਦੀ ਆ, ਮੈਨੂੰ ਆਦਤ ਹੀ ਹੈ ਇੱਥੇ ਮੂਹਰੇ।
ਕਈ ਵਾਰੀ ਫਿਰ ਗਲਾ ਵੱਡਾ ਆਉਂਦਾ, ਸਹੀ ਹੋ ਜਾਂਦਾ ਉਹਦੇ ਨਾਲ।
ਨਾ, ਗਲਾ ਭਾਵੇਂ ਠੀਕ ਹੋਵੇ, ਬਸ ਸਵਾਈ ਪੈ ਰਿਹਾ ਗਲਾ ਤਾਂ ਕੋਈ ਉਹ ਨਹੀਂ ਆ ਵੀ ਠੀਕ ਹੈ।
ਨਾ ਠੀਕ ਹੈ ਗਲਾ।
ਹੂੰ, ਗੀਜੇ ਰਹਿ ਗਏ ਲਾਉਣ ਵਾਲੇ, ਹੁਣ ਦਮ ਲੈ ਕੇ ਲਾਉਂਗੀ ਗੀਜੇ ਤਾਂ।
ਹੂੰ, ਚਾਹ ਪੀ ਕੇ ਆ ਜਾਣਗੇ।
ਹੋਰ ਮੈਂ ਆਖਿਆ ਕਿ ਰਹਾ ਫਿਰ ਕੈਂਚੀ ਉਹ ਕੀ ਕੁਛ ਕਰਨਾ ਕਰਨਾ ਹੈ।
ਟੇਲਰਾਂ ਨੇ ਚਾਹ ਵੀ ਪੀ ਲਈ ਸੀ ਕੇਰਾਂ ਕੇਰਾਂ ਕਰਕੇ ਗਿਆਰਾਂ ਵਾਲੀ, ਤੇ ਹੁਣ ਟੇਲਰ।
ਬਚ ਗਿਆ ਸੀ, ਮੈਂ ਕਿਹਾ ਚੱਲ ਸਾਰੇ ਦੀ ਬਣਾ ਦਿੰਦੇ ਆ, ਗੀਜੇ ਬਣ ਜਾਣਗੇ, ਚੱਲ ਤੇਰੇ ਕੰਮ ਨਿਬੜ ਗਿਆ।
ਹਾਂ, ਵਧੀਆ ਹੈ।
ਹੁਣ ਕਈ ਸਾਲ ਨਹੀਂ ਜਾਂਦੀਆਂ।
ਇਹ ਤਾਂ ਕੀ ਜਾਂਦੀਆਂ, ਇਹ ਕੀ ਹੁੰਦਾ ਖਰਾਬ, ਇਹ ਕਿਹੜਾ ਘਸ ਦੀਆਂ।
ਹਾਂ, ਨਾ ਨਾ, ਇਹ ਇਹਨਾਂ ਨੇ ਕੀ ਜਾਣਾ, ਫਿਰ ਵਾਰੀ ਵਾਰੀ ਘੋਲ ਹੋ ਜਾਂਦੀ ਹੈਗੀ।
ਹੂੰ ਹੂੰ
ਕਿਰਾਂ ਤਾਂ ਹੁਣ ਚੱਲ ਲੱਗੇ ਪਏ ਆ।
ਸਹੀ ਹੈ। ਲਓ ਜੀ, ਟੇਲਰ ਸਿਆਈਆਂ ਦਾ ਇੱਧਰ ਝੁੱਗੀਆਂ ਤੇ ਦੂਜਾ ਟੇਲਰ ਦਿਖਾਉਣੇ ਕੀ ਕਰਦਾ।
ਹੋਰ ਹੁਣ ਹੁਣ ਲੈ ਲਾਂ ਦਮ।
ਹੋਰ ਦਮ ਲੈ ਲਾ, ਚਾਹ ਚੂ ਕਰਾਂਗੇ ਆਪਾਂ ਜਦੋਂ ਜਵਾਕ ਆਏ ਫੇਰ ਉਹ ਕਰਦੇ।
ਹੋਰ ਕੈਂਚੀ ਲੈ ਲਾ ਨਹੀਂ, ਆਪਣੀ ਨਾਲ ਹੀ ਵੱਢ ਲੂੰ ਕੈਂਚੀ ਨਾਲ ਹੌਲੀ ਹੌਲੀ, ਹਨਾ।
ਲਵਾ ਕੇ ਲਿਆਵਾਂਗੇ ਕੈਂਚੀ ਆਪਾਂ ਨੂੰ ਦੋਨੇ।
ਹਾਂ, ਹੁਣ ਤਾਂ ਗਿੱਜੇ ਹੀ ਰਹਿ ਗਏ ਬਸ। ਗਿੱਜੇ ਐਤਕੀ ਮੈਂ ਵੱਡੇ ਵੱਡੇ ਲਾਉਂਗੀ, ਅੱਗੇ ਕੱਲ ਉਹਦੇ ਆਂਗਾ ਨਾ ਛੋਟਾ ਲਾਇਆ।
ਫੋਨ ਪੈ ਜਾਂਦਾ ਵਧੀਆ ਫਿਰ।
ਹਾਂ, ਇਹ ਖੁੱਲੇ ਹੀ ਲਾਉਂਗੀ ਐਤਕੀ।
ਹੂੰ। ਇੱਕ ਟੇਲਰ ਆ ਬੈਠਾ ਜੀ, ਇਹ ਟੇਲਰ ਸਿਆਈ ਜਾਂਦਾ ਪ੍ਰੀਤ ਦੀ ਸਲਵਾਰ। ਤੇ ਚਾਹ ਵਾਲੀ ਬਾਟੀ ਆਪਣੀ ਕੋਲ ਹੀ ਹੁੰਦੀ ਹੈ ਮਸ਼ੀਨ ਦੇ, ਜਰਾਬਾਂ ਲਾ ਕੇ ਕੋਲੇ ਧਰ ਲਿਆ। ਤੇ ਹੁਣ ਮੈਂ ਲਾਸਟਿਕ ਲਿਆਈ ਸੀ ਤੇ ਲੈ ਕੇ ਆਈ ਸੀ ਮੈਂ ਬੁਕਰਮ। ਤੇ ਦੇਖਦੀ ਹਾਂ ਮੈਂ ਪਹਿਲਾਂ ਸਲਵਾਰ ਉਹ ਕਰਦੀ ਹਾਂ, ਪੌਂਚੇ ਸਵਾਰਦੀ ਹਾਂ, ਪੌਂਚੇ ਸਮਾਰ ਕੇ ਤੇ ਫੇਰ ਇਹ ਤੋਂ ਬਾਅਦ ਫੇਰ ਆਪਾਂ ਉਹ ਕਰਾਂਗੇ। ਫਿਰ ਇਹਨੇ ਪ੍ਰੀਤ ਆ ਜੂਗੀ, ਫਿਰ ਮੇਰੇ ਨਾਲ ਲਾਸਟਿਕ ਪਵਾ ਦੂਗੀ ਪ੍ਰੀਤ। ਤੇ ਦੇਖੋ ਕਿੰਨੇ ਕੁ ਦਿਨ ਪਾਊਗੀ ਪ੍ਰੀਤ ਸੂਟ, ਤੇ ਆਪਾਂ ਦਿਖਾਵਾਂਗੇ ਫਿਰ ਤੁਹਾਨੂੰ ਵੀ ਜਿੰਨੀ ਕੁ ਤਿਆਰ ਹੋ ਗਈ। ਅੱਜ ਕੋਸ਼ਿਸ਼ ਕਰੂੰਗੀ ਉਨੀ ਕੁ ਤਿਆਰ ਕਰਦਾ ਸਲਵਾਰ। ਤੇ ਰਿਮੋਟ ਵੀ ਆਪਣਾ ਕੋਲੇ ਹੁੰਦਾ ਤੇ ਢਾਲੇ ਢੂਲੇ ਸਾਰਾ ਕੁਛ। ਸੂਈ ਟੁੱਟ ਗਈ ਸੀਗੀ ਤੇ ਪੇਚਕਸ ਹੈ ਨਹੀਂ ਆਪਣੇ ਕੋਲੇ, ਮਸ਼ੀਨ ਵਾਲਾ ਗਵਾਚ ਗਿਆ ਸੀ। ਫਿਰ ਆਪਣਾ ਚਮਚੇ ਨਾਲ ਹੀ ਉਹ ਕਰਿਆ, ਨਟ ਕੱਸ ਲਿਆ ਸੂਈ ਚੜਾਈ ਜਦੋਂ। ਲਓ ਜੀ, ਸਿਉਣ ਲੱਗੀ ਕੁਛ ਨਾ ਕੁਛ ਸਲਵਾਰ। ਲਓ ਜੀ, ਜਸ਼ਨ ਐ ਖੇਡਦੀ ਆਪਣੀ। ਆਹ ਸਮਾਨ ਇਹਨਾਂ ਕੋਲੇ, ਬਾਹਰ ਤਾਂ ਕਿਸੇ ਦੇ ਘਰੇ ਜਾਣਾ ਨਹੀਂ, ਬਸ ਘਰੇ ਘਰੇ ਆਹ ਸਮਾਨ ਹੈ।
ਤੇ ਆਹ ਦੇਖ ਤੇ ਇੱਕ
ਤੇ ਜੇ ਸਾਨੂੰ ਕਿਤੇ ਸਟੀਲ ਦੇ ਭਾਂਡੇ ਨਾ ਥਿਆਉਣ ਤਾਂ ਇੱਥੋਂ ਹੀ ਮਿਲ ਜਾਂਦੇ ਹੁੰਦੇ, ਚਮਚਾ, ਸਟੀਲ ਦੀ ਕੌਲੀ, ਇਹਨਾਂ ਦੇ ਖੇਡਾਂ ਵਾਲੇ ਸਮਾਨ ਚੋਂ ਭਾਂਡੇ ਮਿਲ ਜਾਂਦੇ ਆ।
ਇਹ ਤਾਂ ਬਹੁਤ ਘੱਟ ਆ, ਇਹਦਾ ਹੋਰ ਵੀ ਪਿਆ ਸੀ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਦੇਖੋ, ਮੈਡਮ ਮੈਡਮ ਨੇ ਕਿਹਾ ਸੀ ਗੁੱਡੇ ਵਾਲੀ ਡਰਾਇੰਗ ਬਣਾਈ ਹੈ ਤੇ ਮੈਂ ਸਭ ਤੋਂ ਸੋਹਣੀ ਡਰਾਇੰਗ ਬਣਾਈ।
ਸਤਿ ਸ਼੍ਰੀ ਅਕਾਲ ਜੀ। ਵੈਰੀ ਗੁੱਡ ਮਿਲੀ ਹੈ ਜਸ਼ਨ ਨੂੰ ਇਹਦੇ 'ਚ। ਤੇ ਜਰਾਬਾਂ ਵੀ ਆਪਦੀਆਂ ਐ ਪੈਕ ਕਰ ਕਰਕੇ ਖੇਡਣ ਵਾਲੇ ਸਮਾਨ 'ਚ ਰੱਖਦੀ ਹੈ। ਇੱਕ ਬਲੈਕ ਜੋੜਾ ਲਾ ਰੱਖਿਆ ਇਹਨਾਂ ਨੂੰ, ਰੱਖ ਰੱਖੀਆਂ ਹਜੇ।
ਤੇ ਆਹ ਦੇਖੋ ਜੀ, ਇਹਨੂੰ ਨਾ ਐਂ ਕਰਕੇ ਇਹਦੇ ਵਿੱਚ ਰੱਖ ਦਿੰਦੇ ਆ ਤੇ ਜਿਹੜੇ ਵੀ ਆਉਂਦੇ, ਜਿਵੇਂ ਆਹ ਆ ਗਿਆ, ਇਹਦਾ ਹਜੇ ਮੈਂ ਲਿਖਿਆ ਨਹੀਂ ਪਰ ਮੈਂ ਇਹਦਾ ਲਿਖਿਆ ਹੋਇਆ।
ਲਓ ਜੀ, ਇਹ ਹੈ ਜਸ਼ਨ ਦਾ ਤੇ ਪ੍ਰੀਤ ਦਾ ਖੇਡਣ ਦਾ ਤਰੀਕਾ। ਇਹਦੇ ਵਿੱਚ ਕੀ ਰੱਖੀ ਬੈਠੇ ਹੋ?
ਇਹਦੇ ਵਿੱਚ ਕਲਰਸ ਹੈ।
ਅੱਛਾ, ਉੱਧਰ ਪ੍ਰੀਤ ਦਾ ਸਮਾਨ ਦੇਖ ਲਓ, ਐਂ ਖੇਡਦੇ ਆ ਇਹ। ਤੇ ਜਿੱਥੇ ਸਮਾਨ ਧਰ ਲੈਂਦੇ ਆ, ਐਂ ਬਾਜ਼ਾਰ ਹੀ ਬਣ ਜਾਂਦਾ। ਤੇ ਆਪਣਾ ਹਜੇ ਪੋਚਾ ਪਿਆ ਪੇਟੀਆਂ ਵਾਲੇ ਕਮਰੇ 'ਚ। ਅੱਜ ਸ਼ਨੀਵਾਰ ਦੀ ਵੀਡੀਓ ਹੈ ਇਹ, ਕੁਛ ਕੱਲ ਸ਼ੁੱਕਰਵਾਰ ਦੇ ਸ਼ਾਟ ਲਏ ਹੋਏ ਆ ਤੇ ਅੱਜ ਸ਼ਨੀਵਾਰ ਦੀ ਵੀਡੀਓ ਹੈ। ਤੇ ਪ੍ਰੀਤ ਨੇ ਇਸ ਕਮਰੇ 'ਚ ਵੀ ਪੋਚਾ ਕੱਢਤਾ, ਚਿਰਾਗਾਂ ਵਾਲੇ 'ਚ ਵੀ ਲਾਤਾ ਤੇ ਉੱਥੇ ਪੇਟੀਆਂ ਵਾਲੇ 'ਚ ਰਹਿ ਗਿਆ।
ਇੱਥੇ ਤੋਂ ਗਲਤੀ ਨਾਲ ਪਾਣੀ ਡੁੱਲ ਗਿਆ।
ਕਹਿੰਦੀ ਆਖਦੇ ਮੰਮੀ ਪੇਟੀਆਂ ਥੱਲੇ ਮੈਥੋਂ ਵੜਿਆ ਨਹੀਂ ਜਾਂਦਾ, ਉੱਥੇ ਮੈਂ ਲਾਉਣੀ ਆ ਪੋਚਾ। ਤੇ ਇੱਥੇ ਵੀ ਪੋਚਾ ਲੱਗ ਗਈ ਇੰਨੀ ਕੁ ਜਗ੍ਹਾ 'ਚ। ਤੇ ਜੇ ਜਵਾਕ ਸਕੂਲ ਨਾ ਜਾਣ ਤਾਂ ਲਾਹਾ ਲਿਆ ਕਰੋ ਜੀ ਉਹਨਾਂ ਨੂੰ ਪੂਰਾ, ਪੋਚੇ ਪੁੱਚੇ ਲਵਾਇਆ ਕਰੋ ਸਮਾਰ ਕੇ। ਤੇ ਮੈਂ ਹੁਣ ਪੋਚੇ ਕੱਢਦੀ ਹਾਂ ਤੇ ਕੱਪੜੇ ਧੋ ਤੇ ਆਪਾਂ ਫਤਿਹ ਆ ਕੰਮ ਕੱਪੜਿਆਂ ਵਾਲਾ, ਫਿਰ ਰੋਟੀ ਬਣਾਉਣੀ ਆ। ਬਚਪਨ ਹੀ ਹੈ ਹਜੇ ਇਹਨਾਂ 'ਚ ਬਚਪਨ, ਹਜੇ ਕੋਈ ਇਹਨਾਂ ਨੂੰ ਦੁਨੀਆਂਦਾਰੀ ਦਾ ਪਤਾ ਨਹੀਂ, ਆਹ ਹੈ ਬਚਪਨਾ ਇਹਨਾਂ ਦਾ। ਤੇ ਮਾਈਕ ਵੀ ਚੱਕੇ ਬੈਠੇ।
ਇਹ ਸਾਡਾ ਸਪੈਸ਼ਲ ਗਿਫਟ।
ਤੇ ਅਸੀਂ ਗਿਫਟ ਪੈਕ ਕਰਦੇ ਹਾਂ।
ਲਓ ਜੀ, ਦੋ ਕਮਰਿਆਂ 'ਚ ਪ੍ਰੀਤ ਨੇ ਲਾਤਾ ਸੀ ਪੋਚਾ, ਅੱਜ ਘਰੇ ਸੀ ਤੇ ਹੁਣ ਮੈਂ ਕਿਹਾ ਮੈਂ ਲਾ ਦਿੰਦੀ ਹਾਂ। ਪੇਟੀਆਂ ਥੱਲੇ ਨਾ ਇਹ ਤੋਂ ਲੱਗਦਾ ਨਹੀਂ, ਮੈਂ ਤਾਂ ਥੱਲੇ ਵੜ ਜਾਣੀ ਪੇਟੀਆਂ ਦੇ ਜਮਾ, ਮੈਨੂੰ ਤਾਂ ਆਦਤ ਹੈ। ਪਰ ਮੈਂ ਮੈਨੂੰ ਇਹ ਕੋਸ਼ਿਸ਼ ਹੁੰਦੀ ਆ ਨਾ ਵੀ ਜਦੋਂ ਪੇਟੀਆਂ ਥੱਲੇ ਵੜਦੀ, ਮੈਂ ਪ੍ਰੀਤ ਨੂੰ ਕਹਿ ਨਹੀਂ ਉਦੋਂ ਵੀਡੀਓ ਨਾ ਬਣਾਈ, ਭੈੜਾ ਲੱਗਦਾ। ਤੇ ਥੱਲੇ ਵੜ ਜਾਣੀ ਮੈਂ ਪੇਟੀਆਂ ਦੇ ਜਮਾ, ਫਿਰ ਮੈਨੂੰ ਐ ਐਵੇਂ ਪੋਚਾ ਲੱਗਦਾ ਹੀ ਨਹੀਂ ਹਨਾ ਥੱਲੇ ਵੜੇ ਬਿਨਾਂ। ਸਲਾਹ ਤਾਂ ਮੇਰੀ ਮੰਜੇ ਥੱਲੇ ਵੜਨ ਦੀ ਵੀ ਹੈਗੀ, ਹੁਣ ਮੌਕੇ 'ਤੇ ਪਰ ਨਹੀਂ, ਭੈੜਾ ਲੱਗਦਾ ਵੀਡੀਓ 'ਚ। ਲਓ ਜੀ, ਰੋਟੀ ਪਾਣੀ ਖਾ ਲਿਆ ਆਪਾਂ ਤੇ ਸਬਜ਼ੀ ਬਣਾਈ ਸੀ ਆਪਾਂ ਰਾਤ ਨੂੰ ਕਹਿੰਦੇ ਗਾਜਰਾਂ ਮਟਰ, ਤੇ ਫਿਰ ਲਖਵੀਰ ਨੇ ਸਾਗ ਭੇਜਤਾ ਸੀ। ਕਾਫੀ ਲੇਟ ਆਇਆ, ਸਾਢੇ ਕੁ ਸੱਤ ਵਜੇ ਸਾਗ ਆਇਆ ਸੀ ਤੇ ਰਾਤ ਅਸੀਂ ਟਾਈਮ ਨਾਲ ਹੀ ਪੈ ਗਏ ਸੀਗੇ। ਫਿਰ ਅਸੀਂ ਹੁਣ ਸਵੇਰੇ ਸਾਗ ਨਾਲ ਰੋਟੀ ਖਾਧੀ, ਨਾਲੇ ਸਬਜ਼ੀ ਸੀਗੀ ਸਾਡੇ ਕੋਲੇ ਗਾਜਰਾਂ ਮਟਰ, ਤੇ ਰੋਟੀ ਪਾਣੀ ਖਾ ਲਿਆ ਜੀ। ਬਸ ਚਾਹ ਬਣਾਉਣੀ ਆ ਅਸੀਂ, ਚਾਹ ਬਣਾ ਕੇ ਪੀਨੇ ਆ। ਤੇ ਮੈਂ ਨਾ ਕੱਲ੍ਹ ਦੀ ਪ੍ਰੀਤ ਦੇ ਸੂਟ ਤੇ ਸਲਵਾਰ ਤੇ ਲੱਗੀ ਪਈ ਆ, ਤੇ ਜੈਂਪਰ ਤਾਂ ਲਖਵੀਰ ਨੇ ਸਿਉਂ ਕੇ ਭੇਜਤਾ ਸੀਗਾ, ਤੇ ਕੁਛ ਕੱਲ੍ਹ ਵਲ ਵੀ ਪਾਤੇ ਸੀ, ਪੌਂਚੇ ਸਮਾਰਤੇ ਸੀਗੇ, ਤੇ ਲਾਸਟਿਕ ਰਹਿੰਦੀ ਸੀ ਪਾਉਣ ਵਾਲੀ। ਹੁਣ ਲਾਸਟਿਕ ਪਾਈ ਹੈ ਤੇ ਸਲਵਾਰ ਬਸ ਜੋੜਦੀ ਹੈ ਜੀ, ਝੋਲੀ ਵਾਲੀ ਸਿਉਣ ਲਾਉਣੇ ਆ। ਫਿਰ ਆਪਾਂ ਪ੍ਰੀਤ ਦੇ ਨਾ ਪਾ ਕੇ ਸਵਾ ਕੇ ਦੇਖਾਂਗੇ ਸਲਵਾਰ ਕਿਵੇਂ ਬਣ ਗਈ, ਤੇ ਕੋਈ ਨੁਕਸ ਹੋਇਆ ਪ੍ਰੀਤ ਦੱਸੂਗੀ। ਪ੍ਰੀਤ ਨਹਾਇਆ ਹੀ, ਜਸ਼ਨ ਹਜੇ ਨਹਾਉਣ ਵਾਲਾ ਰਹਿੰਦਾ ਹੈ। ਅਸੀਂ ਤਾਂ ਮਾਂ ਮੈਂ ਤੇ ਜਸ਼ਨ ਤਾਂ ਫਿਰ ਚਾਹ ਪੀ ਕੇ ਫੇਰ ਹੀ ਨਹਾਉਣੇ ਹੁੰਦੇ ਹਨਾ ਜਸ਼ਨ, ਫੇਰ ਜੁੜਦੇ ਸਾਡੇ ਹੱਡ।
ਹੂੰ।
ਪ੍ਰੀਤ ਨਹਾਇਆ ਹੀ ਸੀ, ਆਪਣੀ ਸਿਰ ਵਾਹੀ ਜਾਂਦੀ ਹੈ। ਤੇ ਲਓ ਜੀ, ਸਲਵਾਰ ਆਪਾਂ ਤਿਆਰ ਕਰਤੀ। ਹੁਣ ਪਸੰਦ ਦੇਖੋ ਜਸਪ੍ਰੀਤ ਦੇ ਆਊਗੀ ਜਾਂ ਨਹੀਂ। ਕੈਂਚੀ ਹੈ ਨਹੀਂ ਵੈਸੇ ਪੁੱਤ?
ਹੂੰ।
ਹੋਰ ਬਾਪ ਜੀ ਦੇਖੀ ਬਲੈਕ ਚ ਕੈਂਚੀ ਮੈਨੂੰ ਲੱਗਦਾ ਧਾਗੇ ਕੱਟਦਾ, ਫਿਰ ਪਾ ਕੇ ਦਿਖਾਈ ਸਲਵਾਰ ਕਿਵੇਂ ਬਣੀ।
ਆ ਸਾਡੇ ਕੋਲ ਇੱਧਰ ਹੀ ਪਈ ਹੈ ਸਾਡੇ ਕੋਲੇ ਬਾਹਰ।
ਤੇ ਉਹ ਰਹਿ ਗਿਆ ਜੀ ਹਜੇ ਕੁੜਤੀ ਨਾ ਤਰਪਾਈ ਕਰਨ ਵਾਲੀ ਰਹਿ ਗਈ, ਤੇ ਤਰਪਾਈ ਕਰਕੇ ਫਿਰ ਪ੍ਰੀਤ ਤੁਹਾਨੂੰ ਸਾਰਾ ਹੀ ਸੂਟ ਪਾ ਕੇ ਦਿਖਾਊਗੀ। ਕੇਰਾ ਮੈਂ ਕਿਹਾ ਸਲਵਾਰ ਦੇਖ ਲੈਣੇ ਨਾ ਆਪਾਂ ਕਿਵੇਂ ਬਣੀ ਹੈ, ਧਾਗੇ ਜੇ ਕੱਟਦੀ ਸੀਗੀ ਮੈਂ। ਤੇ ਅਸੀਂ ਨਾ ਸਾਡੇ ਤੁਹਾਨੂੰ ਮੈਂ ਦੱਸਦੀ ਆ, ਉਹ ਹੋ ਗਿਆ ਸਾਡੇ ਹੁਣ ਨਾ ਨਹਿਰਾਂ ਬੰਦ ਹੋ ਰਹੀਆਂ, ਮੈਨੂੰ ਲੱਗਦਾ ਸ਼ਾਇਦ ਪੰਜਾਬ 'ਚ ਵੀ ਨਹਿਰਾਂ ਬੰਦ ਆ, ਹਰਿਆਣੇ 'ਚ ਤਾਂ ਬੰਦ ਹੀ ਬੰਦ ਹੈ। ਮਹੀਨਾ ਹੋ ਗਿਆ ਨਹਿਰ ਬੰਦ ਹੋਈ ਨੂੰ। ਤੇ ਸਾਡੇ ਤਾਂ ਫਿਰ ਤੁਹਾਨੂੰ ਪਤਾ ਉਦੋਂ ਡੱਗੀ 'ਚੋਂ ਕਨੈਕਸ਼ਨ ਕਰਾਇਆ ਸੀਗਾ ਵੀ ਚੱਲ ਟੈਂਕੀ 'ਚ ਪਾਣੀ ਡੱਗੀ 'ਚੋਂ ਚੜਾ ਲਿਆ ਕਰਾਂਗੇ, ਤੇ ਸਾਡੇ ਪਤਾ ਨਹੀਂ ਕੀ ਕਾਰਨ ਹੈ, ਕਿੱਥੇ ਕੀ ਨੁਕਸ ਪੈ ਗਿਆ ਤੇ ਵੀ ਸਾਡੇ ਪਾਣੀ ਹੁਣ ਨਾ ਡੱਗੀ 'ਚੋਂ ਚੜ੍ਹਦਾ ਨਹੀਂ ਟੈਂਕੀ 'ਚ। ਕੱਲ੍ਹ ਦੀ ਹੋਈ ਪਈ ਹੈ ਬੰਦ, ਟੈਂਕੀ ਖਾਲੀ ਹੋ ਰਹੀ ਹੈ ਤੇ ਪਾਣੀ ਤੁਹਾਨੂੰ ਪਤਾ ਹੈ ਟੈਂਕੀ 'ਚ ਪਾਣੀ ਹੈ ਨਹੀਂ, ਤੇ ਫਿਰ ਗੀਜ਼ਰ 'ਚ ਪਾਣੀ ਗਰਮ ਕਿੱਥੋਂ ਆਊਗਾ, ਹਨਾ। ਤੇ ਕੱਲ੍ਹ ਦੇ ਅਸੀਂ ਬਹੁਤ ਤੰਗ ਹੋਏ ਪਏ ਆ ਪਾਣੀ ਬਿਨਾਂ। ਤੇ ਹੁਣ ਬੀਬੀ ਨੇ ਅੱਗ ਮਚਾਈ ਸੀ ਪਤੀਲੇ ਥੱਲੇ, ਕੁਛ ਤਾਂ ਆਪ ਨਹਾਇਆ ਹੀ, ਨਹਾ ਕੇ ਤੇ ਇੱਕ ਪਤੀਲਾ ਹੋਰ ਨਾਲ ਦੀ ਨਾਲ ਭਰਤਾ ਸੀ, ਕਹਿੰਦੀ ਚੱਲ ਕੁੜੀਆਂ ਨਹਾ ਲੈਣਗੀਆਂ।
ਮੈਨੂੰ ਲੱਗਿਆ ਮੰਮੀ ਤੂੰ ਲੈ ਆਈ।
ਨਾ ਮੈਂ ਤਾਂ ਕਿੱਥੇ ਨਹਾਤੀ ਹਾਂ। ਤੇ ਜਸ਼ਨ ਪ੍ਰੀਤ ਤਾਂ ਨਹਾਇਆ ਹੀ, ਹੁਣ ਜਸ਼ਨ ਨੂੰ ਕਹਿਣੀ ਆ ਮੈਂ ਵੀ ਤੂੰ ਵੀ ਨਹਾਇਆ। ਤੇ ਸਾਡੇ ਨਾ ਫੇਰ ਉਹੀ ਚੱਕਰ ਪਾਣੀ ਵਾਲਾ ਫੇਰ ਹੋ ਗਿਆ, ਤੇ ਕੈਂਟਰ ਵਾਲਿਆਂ ਦੀ ਜਾਂਦੀ ਹੁੰਦੀ ਹੈ ਹਨਾ, ਜਦੋਂ ਪਾਣੀ ਨਹਿਰਾਂ ਦੀ ਗੰਦੀ ਆ ਜਾਂਦੀ ਹੈ, ਕੈਂਟਰ ਵਾਲਿਆਂ ਨੂੰ ਪੈਸੇ ਹੀ ਪੈਸੇ ਬਣਦੇ ਆ ਹਨਾ। ਬਸ ਹੁਣ ਕੱਲ੍ਹ ਪਰਸੋਂ ਦੇ ਲੱਗ ਰਹੇ ਆ, ਗੇੜੇ ਖਾਂਦੇ ਫਿਰਦੇ ਆ, ਕਦੇ ਕਿਸੇ ਦੇ ਪਾਏ ਕੈਂਟਰ, ਕਦੇ ਕਿਸੇ ਦੇ।
ਉਹਨਾਂ ਨੂੰ ਪਾਣੀ ਕਿੱਥੋਂ ਮਿਲਦਾ?
ਪਾਣੀ ਇਹ ਬਸ ਮੋਟਰਾਂ ਦਾ ਪਾਈ ਜਾਂਦੇ ਆ, ਮੋਟਰਾਂ ਦਾ, ਬੋਰਾਂ ਦਾ, ਜਿਵੇਂ ਮਿਲਦਾ ਇਹਨਾਂ ਨੂੰ ਪਾਣੀ ਉਸ ਤਰ੍ਹਾਂ ਹੀ। ਤੇ ਔਖਾ ਹੋ ਜਾਂਦਾ ਪਾਣੀ ਬਿਨਾਂ ਬਹੁਤ ਜ਼ਿਆਦਾ ਹਨਾ, ਨਹਾਉਣ ਨੂਣ ਦਾ ਹੀ ਔਖਾ ਹੋ ਜਾਂਦਾ ਸਾਡੇ ਤਾਂ ਨਾ, ਪਾਣੀ ਵੱਲੋਂ ਬਾਹਲੀ ਖਿਆਈ ਹੈ, ਹੋਰ ਤਾਂ ਦੇਖੀ ਜਾਓ ਸਾਰੀਆਂ ਚੀਜ਼ਾਂ ਹਨਾ। ਤੇ ਬਸ ਇੰਨੇ ਕੁ ਹੀ ਘਰੇ ਲੱਕੜਾਂ ਹੈ ਨਹੀਂ ਸੀ, ਲੱਕੜਾਂ ਹੋਣ ਤਾਂ ਚੱਲ ਬੰਦਾ ਹਨਾ ਚੁੱਲ੍ਹੇ 'ਚ ਅੱਗ ਮਚਾ ਕੇ ਤੇ ਆਪਦਾ ਪਤੀਲਾ ਤੜਕੇ ਟਾਈਮ ਨਾਲ ਪਾਣੀ ਦਾ ਭਰ ਦੇ। ਫਿਰ ਇਹ ਚੀਜ਼ ਦੀ ਮੈਨੂੰ ਟੈਨਸ਼ਨ ਹੋ ਜਾਂਦੀ ਹੈ। ਕੱਲ੍ਹ ਬਲੌਗ ਵੀ ਅਸੀਂ ਕਰਨ ਹੀ ਨਹੀਂ ਆਇਆ, ਤੇ ਜਦੋਂ ਟੈਨਸ਼ਨ ਹੋ ਜਾਂਦੀ ਹੈ ਨਾ ਫਿਰ ਤੁਹਾਨੂੰ ਪਤਾ ਬੰਦਾ, ਮੈਨੂੰ ਤਾਂ ਹਰੇਕ ਚੀਜ਼ ਦੀ ਬਾਹਲੀ ਰਹਿੰਦੀ ਹੈ, ਬਸ ਘਰੇ ਵੀ ਕੋਈ ਚੀਜ਼ ਮੁੱਕਣੀ ਨਹੀਂ ਚਾਹੀਦੀ। ਤੇ ਜਦੋਂ ਵੀ ਐਂ ਹੁੰਦਾ ਕੋਈ ਚੀਜ਼ ਮੁੱਕ ਗਈ ਜਾਂ ਖਤਮ ਹੋ ਗਈ ਜਾਂ ਕਿਸੇ ਚੀਜ਼ ਦੀ ਮੈਨੂੰ ਟੈਨਸ਼ਨ ਆ, ਫਿਰ ਬਸ ਮੇਰਾ ਮਨ ਜਿਹਾ ਖਰਾਬ ਹੋ ਜਾਂਦਾ। ਤੇ ਤੁਹਾਨੂੰ ਪਤਾ ਪਾਣੀ ਨਾਲ ਹੀ ਕੰਮ ਧੰਦੇ ਆ ਹਨਾ। ਤੇ ਗਰਮ ਪਾਣੀ ਦਾ ਉੱਧਰੋਂ ਹੁਣ ਜ਼ਿਆਦਾ ਮੌਸਮ ਠੰਡਾ ਹੋ ਗਿਆ ਨਾ, ਤੱਤੇ ਪਾਣੀ ਬਿਨਾਂ ਸਰਦਾ ਹੀ ਨਹੀਂਗਾ। ਹੁਣ ਭਾਂਡੇ ਵਗੈਰਾ ਮਾਂਜਦੇ ਉਹ ਵੀ ਤੱਤੇ ਪਾਣੀ ਨਾਲ, ਕੱਪੜੇ ਵੀ ਤੱਤੇ ਪਾਣੀ ਨਾਲ ਧੋਣ ਲੱਗ ਗਏ ਸੀਗੇ। ਫਿਰ ਅੱਜ ਸਵੇਰੇ ਠੰਡੇ ਪਾਣੀ ਨਾਲ ਕੱਪੜੇ ਧੋਤੇ, ਭਾਂਡੇ ਵੀ ਕੱਲ੍ਹ ਦੇ ਠੰਡੇ ਠੰਡੇ ਪਾਣੀ ਨਾਲ ਮਾਂਜੀ ਜਾਣੀ ਹੈ। ਤੇ ਦੇਖੋ ਕਹਿੰਦੇ ਆ ਪੰਜ ਸੱਤ ਤਰੀਕ ਨੂੰ ਵੀ ਆ ਜੂਗੀ ਨਹਿਰ, ਫਿਰ ਤਾਂ ਟੂਟੀਆਂ 'ਚ ਵਾਧੂ ਪਾਣੀ ਆਉਣ ਲੱਗ ਜੂਗਾ, ਫਿਰ ਤਾਂ ਪਾਣੀ ਆਮੋ ਆਮ ਹੋ ਜੂਗਾ ਜਦੋਂ ਛੱਡਣ ਲੱਗ ਗਿਆ ਪਾਣੀ ਹਨਾ। ਵਾਟਰ ਬਾਕਸ ਵਾਲੀਆਂ ਭਰ ਗਈਆਂ ਟੈਂਕੀਆਂ ਜਿਹੀਆਂ। ਤੇ ਮੈਂ ਪ੍ਰੀਤ ਨੂੰ ਕਹਿਣੀ ਆ ਵੀ ਸਲਵਾਰ ਪਾ ਕੇ ਦਿਖਾ ਪੁੱਤ ਕਿਵੇਂ ਬਣੀ।
ਤੁਹਾਨੂੰ ਦਿਖਾਵਾਂ?
ਉਹ ਬੈਠੀ ਪ੍ਰੀਤ ਸੋਚਾਂ 'ਚ ਬੈਠੀ ਆ ਪ੍ਰੀਤ, ਮੈਂ ਕੀ ਸੋਚ ਲੱਗ ਰਹੀ ਹੈ। ਅਜੇ ਸਲਵਾਰ ਪ੍ਰੈਸ ਮਾਰਾਂਗੇ, ਕਿਰਾ ਮੈਂ ਕਿਹਾ ਪਾ ਕੇ ਦਿਖਾ ਦੂਗੀ ਕਿਵੇਂ ਕੁਛ ਹੈ।
ਇਹ ਚ ਬਾਲ ਤਾਂ ਪਏ ਨੇ ਮੰਮੀ।
ਬਾਲ ਆ ਸੇ ਹੈ ਕਿਉਂ ਨਹੀਂ?
ਕਿੰਤੂ ਆਇਆ ਆਇਆ ਜਗ੍ਹਾ ਦੀ ਬਾਹਰ ਹੀ ਹੈ ਨਹੀਂ।
ਨਹੀਂ ਵੀ ਲੱਗਦਾ ਬਾਲ।
ਮੈਂ ਪ੍ਰੈਸ ਮਾਰੀ ਹੋਈ ਹੈ।
ਬਾਲ ਬਾਲ ਉਵੇਂ ਕਿ ਨਹੀਂ ਨਾਰਮਲ ਆ ਸਿਉਣਾ ਪੁੱਤ, ਆ ਤਾਂ ਖੜਾਉਣਗੇ ਪੈਣਗੀਆਂ ਸੀ, ਬਾਲਾਂ ਬਿਨਾਂ ਖੜਦੀਆਂ ਨਹੀਂ ਆ ਪ੍ਰੈਸ ਬਿਨਾਂ ਸੌਰੀ। ਤੇ ਆ ਝੋਲੀ ਇਹਦੀ ਬਲਾਂ ਵਾਲੀ ਨਾ ਸਿਉਣ ਜੀ ਫੇਰ ਪੱਟਾਂਗੇ। ਲੈ ਪਾ ਕੇ ਦਿਖਾ ਦੇ ਕਿਵੇਂ ਬਣੀ, ਕੋਈ ਨੁਕਸ। ਲਓ ਜੀ ਪ੍ਰੀਤ ਦਾ ਸੂਟ ਹੋ ਗਿਆ ਤਿਆਰ ਇਸ ਤਰ੍ਹਾਂ ਬਣ ਕੇ, ਤੇ ਤਰਪਾਈ ਰਹਿ ਗਈ ਕੱਲੀ ਕਰਨ ਵਾਲੀ, ਬਾਕੀ ਸੂਟ ਜਮਾ ਵਧੀਆ ਬਣਿਆ, ਬਹੁਤ ਸੋਹਣਾ ਬਣ ਗਿਆ। ਤੇ ਦਿਖਾਈ ਪ੍ਰੀਤ ਸਲਵਾਰ ਕਿਵੇਂ ਬਣੀ। ਲਓ ਜੀ ਹੌਲੀ ਸਲਵਾਰ ਬਣਾਈ ਹੈ ਬਿਲਕੁਲ, ਬੈਲਟ ਪਾਤੀ ਲਾਸਟਿਕ। ਤੇ ਲਓ ਜੀ ਐਡਾ ਸੋਹਣਾ ਪ੍ਰੀਤ ਦਾ ਸੂਟ ਬਣ ਕੇ ਹੋ ਗਿਆ ਤਿਆਰ, ਹੁਣ ਆਪਦਾ ਪਾ ਕੇ ਫਿਰਦੀ ਰਹੂਗੀ।
ਮੰਮੀ
ਤੇ ਉਧਰ ਜਸ਼ਨ ਹੋ ਫਿਰਦਾ ਕੋਠੇ ਤੇ, ਸੱਟ ਨਾ ਖਾ ਲਈ ਤੂੰ। ਤੇ ਲਓ ਜੀ, ਕਮੈਂਟ ਕਰਕੇ ਜਰੂਰ ਦੱਸਿਓ ਪ੍ਰੀਤ ਦਾ ਸੂਟ ਕਿਵੇਂ ਬਣ ਗਿਆ। ਪਹੁੰਚਾ ਸਹੀ ਕਰ ਪ੍ਰੀਤ, ਇਕੱਠਾ ਜਿਹਾ ਹੋ ਰਿਹਾ ਇੱਧਰਲਾ। ਹੂੰ
ਬਾਹੂਬਲੀ। Don't
ਸੱਟ ਨਾ ਖਾ ਲਈ, ਲੱਤਾਂ ਛਿੱਲੀਆਂ ਜਾਣਗੀਆਂ ਬਾਹੂਬਲੀ।
don't catch
ਤੇ ਲਓ ਜੀ, ਤਰਪਾਈ ਕਰਨ ਵਾਲਾ ਪ੍ਰੀਤ ਦਾ ਸੂਟ ਦੇਖਦੇ ਆ, ਹੁਣ ਤਰਪਾਈ ਕਰ ਦਿੰਦੇ ਆ ਮੈਂ ਤਾਂ ਕਹਿਣੀ ਆ। ਤੇ ਜਰੂਰ ਦੱਸਿਓ ਜੀ ਕਮੈਂਟ ਕਰਕੇ ਕਿਵੇਂ ਬਣ ਗਿਆ ਸੂਟ।
ਮੰਮੀ, ਆ ਬਾਲ ਫੜਾਈ, ਆ ਬਾਲ ਫੜਾਈ।
ਥੱਲੇ ਆਇਆ ਪੁੱਤ, ਸੱਟ ਵੱਜੂ। ਵੀ ਤੂੰ ਫੜਾਈ ਓਏ। ਲਓ ਜੀ, ਸੂਟ ਆਪਾਂ ਪਹਿਲਾਂ ਪ੍ਰੀਤ ਦੇ ਦੇਖਿਆ ਸੀ ਸਲਵਾਰ ਵਗੈਰਾ ਪਵਾ ਕੇ ਵੀ ਕਿਵੇਂ ਲੱਗੀ। ਸਲਵਾਰ ਬਹੁਤ ਵਧੀਆ ਬਣ ਗਈ, ਕੁੜਤੀ ਵੀ ਬਹੁਤ ਹੀ ਵਧੀਆ ਬਣੀ ਹੈ। ਤੇ ਹੁਣ ਅਸੀਂ ਮਤਲਬ ਸਵੇਰ ਦੀ ਸਾਡੀ ਸਲਾਹ ਬਣੀ, ਅਸੀਂ ਥੋੜ੍ਹਾ ਜਿਹਾ ਕਾਲਿਆਂ ਲਈ ਕੰਮ ਜਾਣਾ ਸੀਗਾ। ਤੇ ਪ੍ਰੀਤ ਨੇ ਜਦੋਂ ਸਲਵਾਰ ਤੇ ਕੁੜਤੀ ਪਾ ਕੇ ਦੇਖ ਲਈ, ਕਹਿੰਦੀ ਮੰਮੀ ਸੋਹਣਾ ਬਣਿਆ ਸੂਟ, ਤੇ ਕਹਿੰਦੀ ਤਿਆਰ ਕਰ ਦੇ, ਦਵਾ ਦਵਾ ਆਹ ਕਰਦੇ, ਮਤਲਬ ਤਰਪਾਈ ਕਰ ਦੇ। ਤੇ ਹੁਣ ਮੌਕੇ ਦੀ ਜਮਾ ਤਰਪਾਈ ਕਰਦੇ ਆ, ਫਿਰ ਸੂਟ ਪ੍ਰੈਸ ਕਰਾਂਗੇ ਤੇ ਫਿਰ ਪ੍ਰੀਤ ਪਾਊਗੀ ਸੂਟ ਅੱਜ। ਕਹਿੰਦੀ ਮੰਮੀ ਇਹੀ ਸੂਟ ਪਾਉਣਾ ਮੈਂ, ਤੇ ਤਾਂ ਕਰਕੇ ਫਟਾਫਟ ਮੈਂ ਆਖਿਆ ਚੱਲ ਮੈਂ ਤਰਪਾਈ ਕਰਦੀ ਹਾਂ ਤੇ ਤੂੰ ਆ ਸੋਣਾ ਹੀ ਆ ਪੱਟ ਦੇ। ਤੇ ਬਾਕੀ ਜਦੋਂ ਪ੍ਰੀਤ ਨੇ ਸਿਰ ਸੁਰ ਵਾਹ ਲਿਆ ਤੇ ਸੂਟ ਚੁੰਨੀ ਲੈ ਲੂ ਕੇ ਦਿਖਾਵਾਂਗੇ ਦੁਬਾਰਾ ਤੋਂ ਹਨਾ ਕਿਸ ਤਰ੍ਹਾਂ ਬਣ ਗਿਆ ਪ੍ਰੈਸ ਮਾਰੇ ਬਾਅਦ। ਤੇ ਉਹ ਤਾਂ ਬਹੁਤ ਵਧੀਆ ਹਨਾ ਪ੍ਰੀਤ ਮੇਚ ਆ ਸੂਟ ਤੇਰੇ ਹਨਾ। ਤੇ ਬਸ ਮੇਰਾ ਗਲਾ ਰਹਿ ਗਿਆ ਤਰਪਾਈ ਕਰਨ ਵਾਲਾ ਤੇ ਜਾਂ ਘੇਰਾ ਰਹਿ ਗਿਆ ਅਗਲਾ। ਲੱਗੀ ਪਈ ਆ, ਹਜੇ ਚਾਹ ਨਹੀਂ ਪੀਤੀ ਮੈਂ ਗਿਆਰਾਂ ਵਾਲੀ। ਮੈਂ ਕਿਹਾ ਚੱਲ ਨਾ ਕਿਰਾਂ ਪ੍ਰੀਤ ਤਿਆਰ ਹੋ ਜੇ ਤੇ ਮੈਂ ਤੇ ਪ੍ਰੀਤ ਨੇ ਥੋੜਾ ਜਿਹਾ ਜਾਣਾ ਕੰਮ, ਤੇ ਇਹ ਆਪਦਾ ਤਿਆਰ ਹੋ ਜੂਗੀ, ਸਿਰ ਸੁਰ ਵਾਹ ਲੂਗੀ ਆਪੇ, ਮੈਂ ਚਾਹ ਕਰਕੇ ਤੇ ਇਹ ਤੋਂ ਬਾਅਦ ਮੈਂ ਨਹਾ ਆਉਂਗੀ। ਤੇ ਪਾਣੀ ਦਾ ਕਰਕੇ ਨਾ ਸਿਲੰਡਰ ਵਾਲੇ ਨੂੰ ਫੋਨ ਕਰਿਆ, ਮੈਂ ਕਿਹਾ ਵੀਰ ਬਣ ਕੇ ਦੋ ਸਿਲੰਡਰ ਹੀ ਰੱਖ ਜਾ, ਵੀ ਚੱਲ ਉਨੇ ਦਿਨ ਜਿੰਨਾ ਚਿਰ ਨਹਿਰ 'ਚ ਨਹੀਂ ਪਾਣੀ ਆਉਂਦਾ, ਮੈਂ ਕਿਹਾ ਚੱਲ ਗੈਸ ਗੂਸ ਤੇ ਪਾਣੀ ਗਰਮ ਕਰਕੇ ਨਹਾ ਲਿਆ ਕਰਾਂਗੇ, ਹੋਰ ਕੀ ਕਰਾਂਗੇ ਫਿਰ ਜਦੋਂ ਘਰੇ ਲੱਕੜ ਬਾਲਣ ਹੈ ਨਹੀਂ। ਉਹਨੂੰ ਤੜਕੇ ਦਾ ਫੋਨ ਕਰਿਆ ਮਾਂ ਦੇ ਪੁੱਤ ਨੂੰ, ਹਜੇ ਤਾਈਂ ਉਹ ਨਹੀਂ ਆਇਆ। ਮੈਂ ਕਿਹਾ ਸਾਰੇ ਹੀ ਗਰੀਬ ਦਾ ਕੋਈ ਸਾਥ ਨਹੀਂ ਦਿੰਦਾ, ਮੈਂ ਕਿਹਾ ਸਾਰੇ ਸਾਥ ਛੱਡ ਜਾਂਦੇ ਆ। ਸਿਆਣਿਆਂ ਦੀ ਕਹਿੰਦੇ ਕਹਾਵਤ ਨਾ ਜਮਾਂ ਸਹੀ ਹੁੰਦੀ ਹੈ, ਤੇ ਲੋੜ ਵੇਲੇ ਕਹਿੰਦੇ ਹੁੰਦੇ ਸਾਰੇ ਸਾਥ ਛੱਡ ਜਾਂਦੇ ਆ। ਇਹ ਕਹਾਵਤਾਂ ਜਿਹੜੀਆਂ ਸਿਆਣਿਆਂ ਦੀਆਂ ਨਾ ਹੌਲੀ ਹੌਲੀ ਕਹਿੰਦੇ ਹੁੰਦੇ ਜ਼ਿੰਦਗੀ 'ਚ ਆਪਾਂ ਨੂੰ ਪਤਾ ਲੱਗਦੀਆਂ ਰਹਿੰਦੀਆਂ। ਤੇ ਮੈਨੂੰ ਤਾਂ ਸਾਰੀਆਂ ਜਿਹੜੀਆਂ ਸਿਆਣਿਆਂ ਦੀ ਮਤਲਬ ਜੋ ਜੋ ਕਹਾਵਤ ਕਹੀ ਹੋਈ ਸੀ ਸਾਰੀਆਂ ਮੇਰੀ ਜ਼ਿੰਦਗੀ 'ਚ ਤਾਂ ਸਾਰੀਆਂ ਏ ਟੂ ਜ਼ੈਡ ਸੱਚ ਹੀ ਹੋ ਗਈਆਂ, ਕੋਈ ਵੀ ਝੂਠ ਨਹੀਂ ਨਿਕਲੀ। ਵੀ ਇੰਨਾ ਕੁ ਜ਼ਿੰਦਗੀ ਦਾ ਤਜਰਬਾ ਜਿਹਾ ਹੋ ਗਿਆ। ਤੇ ਸਿਲੰਡਰ ਵਾਲੇ ਨੇ ਵੀ ਇਹ ਕਰੀ ਲਿਆ ਸਾਡੇ ਨਾਲ, ਆ ਜਾਂਦਾ ਤਾਂ ਅਸੀਂ ਗੈਸ ਤੇ ਚੱਲ ਦੇਗ ਪਾਣੀ ਦੀ ਗਰਮ ਕਰਕੇ, ਹਾਂ ਦੇਗ ਪਾਣੀ ਦੀ ਗਰਮ ਕਰਕੇ ਨਹਾ ਲੈਂਦੀ ਮੈਂ।
ਹੁਣ ਕਿਹੜੀ ਕੱਢਣੀ ਆ ਵੀ?
ਪ੍ਰੀਤ ਦਾ ਮੂੰਹ ਹੋਰ ਜੇ ਹੋ ਗਿਆ।
ਆ ਸਾਰੀ ਕੱਢਣੀ ਆ ਵੀ?
ਹਾਂ ਬਸ ਇਹ ਤਾਂ ਇੱਕ ਵਾਰੀ ਖਿੱਚ ਲਾ ਧਾਗਾ, ਵੱਡੇ ਵੱਖੇ ਨਾਲ ਹੀ ਹੈ।
ਤੇ ਜਸ਼ਨ ਨੇ ਵੀ ਨਹਾਉਣਾ ਹਜੇ, ਮੈਂ ਨਹਾਉਣਾ। ਕੰਮ ਵੈਸੇ ਤਾਂ ਨਿਬੜਿਆ ਸਾਡਾ, ਚਾਹ ਦੀ ਘੁੱਟ ਹੀ ਪੀਣੀ ਹੈ। ਚਾਹ ਬਿਨਾਂ ਤੁਹਾਨੂੰ ਪਤਾ ਹੱਡ ਜੇ ਨਹੀਂ ਜੁੜਦੇ। ਇੱਕ ਨਾ ਜਿਵੇਂ ਪਰਸੋਂ ਜੇ ਨਾ ਪਈ ਰਹਿੰਦੀ, ਉਹਦੇ ਮੈਂ ਰੈਸਟ ਕਰਨ ਲੱਗ ਗਈ, ਉਹਦੇ ਮੈਂ ਜੇ ਤਰਪਾਈ ਕਰ ਦਿੰਦੀ ਨਾ ਤਾਂ ਅੱਜ ਬਸ ਸੂਟ ਪ੍ਰੈਸ ਹੀ ਕਰਨ ਵਾਲਾ ਰਹਿ ਜਾਂਦਾ ਇਕੱਲਾ, ਬਾਕੀ ਤਾਂ ਫਤਿਹ ਹੀ ਸੀਗਾ ਕੰਮ। ਦੋਨੇ ਬਾਹਾਂ ਦੇ ਹੜਤੀਆਂ ਪ੍ਰੀਤ, ਆਹ ਤੂੰ ਗਲਤ ਫੜ ਰੱਖਿਆ, ਇਧਰੋਂ ਐਂ ਦੇੜ। ਬਸ ਫਿਰ ਮੈਂ ਗਲੇ ਤੇ ਜਾ ਵੜੂੰਗੀ, ਘੇਰੇ ਹੋ ਜਾਣਗੇ ਵਿਹਲੇ। ਤੇ ਐਂ ਭੱਜਾ ਦੌੜੀ ਬਸ ਸਾਰਾ ਦਿਨ ਜ਼ਿੰਦਗੀ 'ਚ ਐਂ ਲੱਗੀ ਰਹਿੰਦੀ ਹੈ। ਤੇ ਕੰਮ ਵੀ ਜ਼ਰੂਰੀ ਹੈ, ਜਾਣਾ ਵੀ ਜ਼ਰੂਰੀ ਹੈ, ਹਨਾ। ਉਹ ਜਾਏ ਬਿਨਾਂ ਵੀ ਨਹੀਂ ਸਰਦਾ। ਤੇ ਇੱਕ ਟੇਲਰ ਨੂੰ ਮੈਂ ਸੂਟ ਫੜਾ ਕੇ ਕਹਿੰਦਾ ਕਿ ਢਾਈ ਢਾਈ ਮੀਟਰ ਹੋਰ ਲਾਉਣ ਲਿਆ ਕੇ ਦਿਓ। ਤਾਂ ਇੰਨੀ ਢਾਈ ਢਾਈ ਮੀਟਰ ਲਵਾਉਣ ਨੂੰ ਮਹਿੰਗੀ ਹੈ ਨਾ ਪ੍ਰੀਤ, ਸਾਰੀ ਸਲਵਾਰ ਤੇ ਨਹੀਂ ਲਵਾਉਂਦੇ, ਜਦੋਂ ਬਾਹਲੀ ਹੋ ਜੂਗੀ ਭਾਰੀ। ਬਸ ਪਹੁੰਚੇ ਪਹੁੰਚਿਆਂ ਦੇ ਲਵਾ ਲਾਂਗੇ, ਜੈਂਪਰ ਤੇ ਜਿਵੇਂ ਬਾਹਾਂ ਬੂਹਾਂ ਤੇ ਸਾਰੇ ਹੋ ਜੂਗੀ। ਬਾਹਰ ਅੰਦਰ ਵਾਲੇ ਸੂਟ ਆਪਾਂ ਕਿਹੜਾ ਕੋਈ ਐ ਡੇਲੀ ਪਾਉਣੇ ਘਰੇ। ਤੇ ਸਾਡੀ ਪ੍ਰੀਤ ਦਾ ਸਾਰਾ ਲੱਗ ਗਿਆ ਜ਼ੋਰ ਵਿਚਾਰੀ ਦਾ ਸਿਉਣਾ ਪੱਟਣ ਦੇ, ਹਨਾ ਪ੍ਰੀਤ?
ਸਿਉਣਾ ਕਿਉਂ ਪੱਟਣੀ ਹੈ?
ਇਹ ਤਾਂ ਪੱਟਦੇ ਹੁੰਦੇ ਆ ਮਸ਼ੀਨ ਵਾਲਾ ਬਖਾ।
ਕਿਉਂ?
ਜੇ ਸਿਉਣਾ ਰੱਖਣਾ ਹੋਣ ਤਾਂ ਬਰੀਕ ਬਖਾ ਰੱਖੇ, ਮੋਟਾ ਬਖਾ ਇਹ ਹੁਣ ਇਹਦਾ ਪੱਟਣਾ ਹੀ ਪਊਗਾ। ਮਤਲਬ ਕਈ ਵਾਰੀ ਐ ਹੁੰਦਾ ਨਾ ਵੀ ਕਈ ਵੀ ਅਰੇ ਐ ਹੋ ਜਾਂਦਾ ਵੀ ਤਰਪਾਈ ਜਿੱਦਾਂ ਆਪਾਂ ਨਹੀਂ ਕਰਨੀ ਵੀ ਧੜ ਜਾਂਦੀ ਛੇਤੀ, ਉਹ ਫਿਰ ਐ ਬਖਾ ਰੱਖ ਲੈਂਦੇ, ਉਹ ਬਰੀਕ ਬਖਾ ਹੁੰਦਾ, ਮੋਟਾ ਬਖਾ ਮਾਰਿਆ ਹੋਇਆ। ਤੇ ਮੇਰਾ ਰਹਿ ਗਿਆ ਜੀ ਗਲਾ ਤਰਪਾਈ ਕਰਨ ਵਾਲਾ, ਬਸ ਥੋੜੇ ਜਿਹੇ ਬਖੇ ਹੀ ਹੁਣ ਭਰ ਦਿੰਦੀ ਇਹਨਾਂ ਨੂੰ। ਤੇ ਬਸ ਜੀ ਹਨਾ, ਐਂ ਅੱਜ ਵੀਡੀਓ ਮੈਂ ਕਿਹਾ ਹੁਣੀ ਅਪਲੋਡ ਕਰ ਦਾਂਗੇ। ਰਾਤ ਤਾਂ ਬਸ ਟਾਈਮ ਜਿਹਾ ਨਹੀਂ ਲੱਗਿਆ ਤੇ ਨੀਂਦ ਕੁੰਭਕਰਨ ਨੂੰ ਮੈਨੂੰ ਨੀਂਦ ਵਾਲੀ ਆਉਂਦੀ, ਸੌਂ ਗਈ ਰਾਤ ਮੈਂ ਸਾਢੇ ਸੱਤ ਵਜੇ ਦੇ ਜਦੋਂ ਜਸ਼ਨ ਫੜਾ ਕੇ ਗਿਆ ਸਾਨੂੰ ਉਹ ਸੇ ਸਾਗ, ਉਦੋਂ ਤਾਂ ਅਸੀਂ ਪੈਣ ਦੀ ਤਿਆਰੀ 'ਚ ਸੀ ਹਨਾ ਪ੍ਰੀਤ, ਸੌਣ ਦੀ ਤਿਆਰੀ ਲੱਗੇ ਪਏ ਸੀਗੇ। ਮੈਂ ਕਿਹਾ ਹੁਣ ਸਾਗ? ਕਹਿੰਦਾ ਮਾਸੀ ਬਣਾਇਆ ਹੀ ਹੁਣ ਸੀਗਾ।
ਹੈਂ?
ਕੱਲ੍ਹ ਅਸੀਂ ਸੁਨੇਹਾ ਖਾ ਲਈ ਰੋਟੀ, ਕਿਉਂਕਿ ਪੰਜ ਵਜੇ ਹੀ ਫਿਰ ਮੈਂ ਸਬਜ਼ੀ ਬਣਾਤੀ ਸੀ। ਪੰਜ ਵਜੇ ਸਬਜ਼ੀ ਬਣਾ ਕੇ ਭਾਂਡੇ ਵਗੈਰਾ ਚੱਕ ਲਏ ਸੀਗੇ ਨਾਲ ਦੀ ਨਾਲ, ਫਿਰ ਦੁੱਧ ਗਰਮ ਕਰ ਲਿਆ, ਰੋਟੀ ਲਾ ਲਈ ਨਾਲ ਦੀ ਨਾਲ, ਜਵਾਕਾਂ ਨੇ ਖਾ ਲਈ, ਮੈਂ ਖਾ ਲਈ ਚੱਕ।
ਚਲੋ ਜੀ, ਵੀਡੀਓ ਆਈ ਲੌਂਗ ਹੋ ਜੂ, ਫਿਰ ਮਿਲਦੇ। ਲਓ ਜੀ, ਆਪਾਂ ਲੱਗ ਗਏ ਸੀ ਪ੍ਰੀਤ ਦਾ ਸੂਟ ਪ੍ਰੈਸ ਕਰਨ। ਤਰਪਾਈ ਹੋਣ ਤੋਂ ਬਾਅਦ ਤੇ ਐਨ ਮੌਕੇ ਤੇ ਜਮਾ ਤਿਆਰ ਕਰਕੇ ਦੇਵਾਂਗੇ। ਕਹਿੰਦੀ ਮੰਮੀ ਆਹੀ ਸੂਟ ਪਾਉਣਾ ਮੈਂ। ਮੈਂ ਕਿਹਾ ਠੀਕ ਹੈ, ਪਾ ਦੇ। ਤੇ ਬਸ ਸਲਵਾਰ ਰਹਿ ਗਈ ਪ੍ਰੈਸ ਕਰਨ ਵਾਲੀ। ਪਾਏ ਬਾਅਦ ਨਾ ਇਹਨੂੰ ਪਸੰਦ ਆ ਗਿਆ, ਮਤਲਬ ਸਲਵਾਰ ਸਲੂਰ ਪਾਏ ਬਾਅਦ ਚੁੰਨੀ ਲਈ ਜਦੋਂ ਇਹਨੇ, ਤੇ ਇਹਨੂੰ ਐਂ ਲੱਗਿਆ ਵੀ ਬਹੁਤ ਸੋਹਣਾ ਲੱਗਦਾ, ਤਾਂ ਕਰਕੇ। ਪਲੋਈਆਂ ਤਾਂ ਨਹੀਂ ਪਾਈਆਂ, ਨਾਰਮਲੀ ਸਿੱਧਾ ਸੂਟ ਬਣਾਇਆ ਹੈਗਾ। ਪਲੋਈਆਂ ਹਜੇ ਖੈਰ ਪਾਉਂਦੀ ਵੀ ਨਹੀਂ ਪ੍ਰੀਤ ਪਲੋਈਆਂ ਵਾਲਾ ਸੂਟ। ਤੇ ਤੁਹਾਨੂੰ ਦਿਖਾਵਾਂਗੇ ਪ੍ਰੀਤ ਜਦੋਂ ਪ੍ਰੀਤ ਨੇ ਵਾਲ ਬੂਲ ਵਾਲੇ ਨਾ, ਫਿਰ ਦਿਖਾਵਾਂਗੇ ਵੀ ਸੂਟ ਜਮਾ ਰੰਗ ਨਾਲ ਮੈਚ ਹੋ ਗਿਆ ਅੱਜ ਤਾਂ ਪ੍ਰੀਤ ਦੇ ਸੂਟ। ਚਲੋ ਇੱਕ ਚੀਜ਼ ਦਾ ਹਨਾ ਖੁਸ਼ੀ ਹੈ, ਚਲੋ ਵਾਹਿਗੁਰੂ ਨੇ ਧੀਆਂ ਦਿੱਤੀਆਂ ਹਨਾ, ਵਧੀਆ ਰੰਗ ਰੂਪ ਦਿੱਤਾ ਧੀਆਂ ਨੂੰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਇਹੋ ਜਿਹਾ ਨਹੀਂ ਕਦੇ ਵੀ ਐਂ ਲੱਗਦਾ ਹਨਾ ਵੀ ਕੋਈ ਧੀਆਂ ਨੂੰ ਦੇਖਣ ਆਊਗਾ, ਦੇਖ ਕੇ ਛੱਡ ਜੂਗਾ। ਤੇ ਇੰਨਾ ਕੁ ਵੀ ਐਂ ਜੇ ਲੱਗਦਾ ਹਨਾ ਵੀ ਤੇ ਜੋ ਜੋ ਵੀ ਹਨਾ ਮੇਰੀਆਂ ਧੀਆਂ ਨੂੰ ਉਹ ਕਰੂਗਾ ਪਸੰਦ ਹਨਾ ਵਿਆਹ ਵਾਸਤੇ, ਪਰਿਵਾਰ ਜੋ ਵੀ ਦੇਖਣ ਆਊਗਾ ਉਹਨੇ ਐਂ ਕਹਿ ਦੇਣਾ ਵੀ ਤਿੰਨੇ ਲੀੜੇ ਪਾ ਕੇ ਸੂਟ ਤੁਸੀਂ ਆਪਦੀ ਕੁੜੀਆਂ ਤੋਰ ਦਿਓ। ਇਹ ਚੀਜ਼ ਇਹ ਚੀਜ਼ ਵੀ ਮੈਨੂੰ ਪਤਾ ਹੈ, ਕਿਉਂਕਿ ਕੁੜੀਆਂ ਬਹੁਤ ਘੱਟ ਹੈ ਤੇ ਮੁੰਡਿਆਂ ਦੀ ਸੰਖਿਆ ਬਹੁਤ ਜ਼ਿਆਦਾ ਹੈ। ਕੁੜੀਆਂ ਦੀ ਬਹੁਤ ਜ਼ਿਆਦਾ ਕਦਰ ਪੈਣੀ ਹੈ ਅੱਗੇ ਦੀ ਅੱਗੇ, ਪੈ ਰਹੀ ਹੈ ਮੌਕੇ ਦੀ। ਹੁਣ ਕੁੜੀਆਂ ਮਿਲ ਹੀ ਨਹੀਂ ਰਹੀਆਂ ਰਿਸ਼ਤਿਆਂ ਵਾਸਤੇ ਮੁੰਡਿਆਂ ਨੂੰ। ਤੇ ਕਿੱਥੇ ਪ੍ਰੀਤ ਸਲਵਾਰ?
ਸਲਵਾਰ ਇੱਥੇ ਪਈ ਸੀ,
ਸਲਵਾਰ ਇੱਥੇ ਤਾਂ ਹੈ ਨਹੀਂ ਪੁੱਤ।
ਪਤਾ ਨਹੀਂ ਦੇ।
ਪ੍ਰੀਤ ਦਾ ਸੂਟ ਇਸ ਤਰ੍ਹਾਂ ਤਿਆਰ ਹੋ ਗਿਆ ਤਰਪਾਈ ਪ੍ਰੈਸ ਕਰੇ ਬਾਅਦ, ਤੇ ਬਹੁਤ ਸਸਤੇ ਸੂਟ 'ਚ ਤੇ ਮੇਰੀ ਧੀ ਨੇ ਰੂਪ ਚੜ੍ਹਾਤਾ ਸੂਟ ਨੂੰ। ਤੇ ਕਿਉਂਕਿ ਪ੍ਰੀਤ ਦੇ ਕੋਈ ਵੀ ਸੂਟ ਸਲਵਾਰ ਸੂਟ ਪਾਇਆ ਬਹੁਤ ਸੋਹਣਾ ਲੱਗਦਾ, ਤੇ ਇੱਕ ਸਸਤੇ ਸੂਟ ਨੂੰ ਮੇਰੀ ਧੀ ਨੇ ਰੂਪ ਚੜ੍ਹਾਤਾ।
ਕਾਲਾ ਵੀ ਚਿੱਟਾ ਵੀ।
ਦੇਖੋ ਕਿੱਡੀ ਸੋਹਣੀ ਲੱਗਦੀ ਪ੍ਰੀਤ। ਤੇ ਵਾਹਿਗੁਰੂ ਨੇ ਰੰਗ ਰੂਪ ਬਥੇਰਾ ਦਿੱਤਾ, ਬਸ ਇਹਨਾਂ ਦੀ ਕਿਸਮਤ ਬਹੁਤ ਵਧੀਆ ਲਿਖੀ ਹੋਵੇ, ਵਾਹਿਗੁਰੂ ਵਧੀਆ ਕਿਸਮਤ ਲਿਖੇ ਇਹਨਾਂ ਦੀ। ਤੇ ਦੇਖੋ ਜੀ, ਵਾਹਿਗੁਰੂ ਖੁਸ਼ੀਆਂ ਹੀ ਖੁਸ਼ੀਆਂ ਦੇਵੇ ਇਹਨਾਂ ਨੂੰ। ਤੇ ਬਹੁਤ ਸੋਹਣਾ ਸੂਟ ਲੱਗ ਰਿਹਾ। ਤੇ ਇੱਧਰ ਆਪਣਾ ਆਹ ਚਾਹ ਪੀਣਾ, ਨਹਾਤਾ ਨਹੀਂ ਹਜੇ।
ਨਹਾਤਾ ਹੀ ਨਹੀਂ।
ਅਮਲੀ ਚਾਹ ਪੀ ਜਾਂਦਾ ਅਮਲੀ। ਜਸ਼ਨੇ ਚਾਹ ਨਾ ਡੋਲਦੀ, ਚੌੜ ਨਾ ਕਰਿਆ ਕਰ ਸਾਰਾ ਦਿਨ।
ਨਾ ਆ ਜਾ ਪੁੱਤ, ਤੂੰ ਵੀ ਸੋਹਣਾ ਬਣ ਜਾ।
ਇਹ ਦੇਖੋ।
ਜੇ ਚਾਹ ਡੁੱਲ ਗਈ ਤੈਨੂੰ ਮੈਂ ਦੇਖੂ ਫਿਰ।
ਦੇਖ ਲਿਆ।
ਸੁਣ ਗਿਆ ਤੈਨੂੰ? ਜੇ ਥੱਲੇ ਆਓ ਡੋਲ ਡੋਲਤੀ ਜਾ, ਭੱਜੀ ਨਾ ਆਉਣ ਜਸ਼ਨ, ਖੜ ਜਾ ਯਾਰ।
ਦੇਖ ਲਿਆ।
ਲਓ ਜੀ, ਪ੍ਰੀਤ ਆਪਣੀ ਚਾਹ ਨਹੀਂ ਪੀਂਦੀ ਆਪਾਂ। ਤੇ ਆਹ ਸਮਾਨ ਚੱਕ ਦਿਓ ਭਾਈ, ਖਲਾਰਾ ਪਾ ਰੱਖਿਆ ਇੰਨਾ ਕੁਛ। ਲੈ ਮੇਰਾ ਤਾਂ ਮੇਕਅਪ ਆ ਇੱਥੇ ਆਉਂਦਾ ਮੰਜੇ ਤੋਂ ਸਾਡਾ। ਆਹ ਮੇਰਾ ਨਹੁੰ ਪਾਲਸ, ਆਹ ਮੇਰੀ ਲਿਪਸਟਿਕ, ਆਹ ਇਹਨਾਂ ਦਾ ਸਮਾਨ। ਤਿੰਨ ਭਾਂਤੇ ਦੇ ਚਸ਼ਮੇ ਰੱਖੀ ਬੈਠੇ ਆ, ਦੋ ਤਾਂ ਆਹ ਪਏ, ਇੱਕ ਪਤਾ ਨਹੀਂ ਕਿੱਧਰ ਗਿਆ, ਇੱਕ ਹੋ ਪਿਆ।
ਹੂ ਪਿਆ, ਹੂ ਪਿਆ, ਆ ਪਿਆ ਪਿਆ।
ਤਿੰਨ ਭਾਂਤੇ ਚਸ਼ਮੇ, ਮਾਈਕ,
ਆ ਦੋ ਮਿੰਟ, ਦੋ ਮਿੰਟ।
ਸਾਰਾ ਸਮਾਨ ਇਕੱਠਾ ਕਰਕੇ ਖੇਡਣ ਬਹਿੰਦਾ, ਟਰੋਫੀਆਂ। ਐਂ ਦੱਸਿਓ ਜਰੂਰ ਕਮੈਂਟ ਕਰਕੇ ਵੀ ਕਿਹੜਾ ਕਿਹੜਾ ਬੱਚਾ ਹਨਾ ਐਂ ਖੇਡਦਾ ਘਰੇ। ਨਾ ਜਸ਼ਨ ਤੂੰ ਚਾਹ ਡੋਲੀ ਹੈ ਨਾ ਥਾਂ ਥਾਂ। ਚਲੋ ਜੀ, ਆਪਾਂ ਚਾਹ ਪਾਣੀ ਪੀ ਲਿਆ ਤੇ ਹੁਣ ਮੈਂ ਜਾਂਦੀ ਸੀ ਨਹਾਉਣ, ਤੇ ਨਹਾ ਲਗੇ ਪ੍ਰੀਤ ਨਹਾ ਲਈ, ਜਸ਼ਨਾ ਤੇ ਮੈਂ ਰਹਿ ਗਈ। ਤੇ ਨਹਾ ਕੇ ਅਸੀਂ ਥੋੜਾ ਜਾ ਕੇ ਆਉਣਾ ਕੰਮ, ਮੈਂ ਤੇ ਜਸ਼ਨ ਜਾਂਦੇ, ਮੈਂ ਤੇ ਪ੍ਰੀਤ ਜਾਂਦੇ ਕੰਮ। ਤੇ ਸੂਟ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਸੂਟ ਪ੍ਰੀਤ ਦਾ ਕਿਵੇਂ ਦਾ ਲੱਗਿਆ ਹਨਾ। ਤੇ ਬਹੁਤ ਕਹਿੰਦੇ ਹੁੰਦੇ ਸਸਤਾ ਸੂਟ ਤੇ ਮੇਰੀ ਧੀ ਨੇ ਹਨਾ ਸੂਟ ਪਾਏ ਬਾਅਦ ਰੂਪ ਚੜਾਤਾ ਸੂਟ ਨੂੰ। ਤੇ ਵਾਹਿਗੁਰੂ ਨੇ ਹਨਾ ਧੀਆਂ ਚਲੋ ਬਹੁਤ ਨਾਈਸ ਨੇਚਰ ਦੀਆਂ ਧੀਆਂ ਵੀ ਦਿੱਤੀਆਂ, ਬਹੁਤ ਸਿਆਣੀਆਂ ਧੀਆਂ ਦਿੱਤੀਆਂ, ਬਹੁਤ ਸੋਹਣੀਆਂ ਧੀਆਂ ਦਿੱਤੀਆਂ ਰੱਬ ਨੇ। ਸਾਰੀਆਂ ਜਿਹੜੀਆਂ ਮਤਲਬ ਇੱਕ ਧੀ 'ਚ ਖੂਬੀਆਂ ਹੋਣੀਆਂ ਚਾਹੀਦੀਆਂ ਉਹ ਪ੍ਰੀਤ ਤੇ ਜਸ਼ਨ 'ਚ ਹੈਗੀਆਂ।
ਮੇਰੇ ਵਾਸਤੇ ਪੈਕ ਪੈਨ।
ਚਲੋ ਜੀ, ਇਹਨਾਂ ਨਾਲ ਹੀ ਆਪਾਂ ਖੁਸ਼ ਰਹਿੰਦੇ ਹਾਂ ਨਾ, ਇਹੀ ਪਰਿਵਾਰ ਆਪਣਾ ਤੇ ਛੋਟੀ ਜਿਹੀ ਫੈਮਿਲੀ, ਧੀਆਂ ਹੀ ਆਪਣੇ ਲਈ ਸਭ ਕੁਛ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸਪੋਰਟ ਕਰੋ ਜੀ ਥੋੜਾ ਜਿਹਾ ਚੈਨਲ ਨਾਲ ਆਪਣੇ ਨਾਲ। ਤੇ ਫਿਰ ਆਪਾਂ ਜਸ਼ਨ ਦੇ ਤੇ ਪ੍ਰੀਤ ਦਾ ਇੱਕ ਸੁਪਨਾ ਹਨਾ ਜੋ ਇਹ ਮੰਗ ਰਹੇ ਉਹ ਪੂਰਾ ਕਰਨਾ, ਛੇਤੀ ਤੋਂ ਛੇਤੀ ਦੱਬ ਕੇ ਸਪੋਰਟ ਕਰ ਦਿਓ ਜੀ ਥੋੜਾ ਜਿਹਾ ਭੈਣ ਭਰਾ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।